ਦੀ ਗੱਭਣ ਹੈਗੀ। ਠੀਕ ਆ, ਗੱਭਣ ਕਿਹੜੇ ਬੁੱਲ ਤੋਂ ਹੈਗੀ?
ਗੱਬਣ ਇਹ ਕੋਹੇ ਨੂਰ ਤੋਂ ਬਾਈ।
ਕੋਈ ਨੂੰ ਲక్ష్ਮੀ ਵਾਲਿਆਂ ਤੋਂ।
ਹਾਂਜੀ ਹਾਂਜੀ, ਯੋਗਰਾਜ ਦੀ, ਯੋਗਰਾਜ ਦੀ।
ਆਪ ਇਹ ਯੋਗਰਾਜ ਕਰਮਵੀਰ ਬੰਨਦੀ ਆ ਨਾ। ਠੀਕ ਆ ਬਾਈ। ਲਓ ਵੀ ਦੇਖ ਸਕਦੇ ਹੋ, ਬਹੁਤ ਸੋਹਣੀ ਝੋਟੀ ਆ ਦੋਸਤੋ। ਇਹ ਚੈਂਪੀਅਨ ਬਣੀ ਆ ਅੱਸੀ ਪਚਾਸੀ ਕੱਟੀਆਂ ਨੂੰ ਹਰਾ ਕੇ।
ਇਹ ਕਿਹਦੀ ਆ? ਮੋਦੀ ਦੀ। ਇਹ ਮੋਦੀ ਬੋਲਦੀ ਆ ਬਾਈ। ਕਿਹੜੇ ਪਿੰਡ ਦੀ ਆ? ਚੰਨੂਆਣਾ। ਲੈ ਵੀ ਚੰਨੂਆਣੇ ਦੀ ਆ ਭਾਈ। ਲਓ ਜੀ, ਅੱਠਵੇਂ ਵਾਲੇ ਆ ਜਾਓ, ਇੱਕ ਸੌ ਛੱਤੀ ਨੰਬਰ, ਇੱਕ ਸੌ ਛੱਤੀ, ਇੱਕ ਸੌ ਛੱਤੀ ਵਨ। ਅੱਛਾ ਜੀ, ਲక్ష్ਮੀ ਡੇਅਰੀ ਫਾਰਮ ਵਾਲਿਆਂ ਭਾਈ, ਇਹ ਤਾਂ ਬਾਈ ਬਹੁਤ, ਹਾਂ, ਮਾਲਕ ਦੀ ਕਿਰਪਾ। ਹਾਂ, ਇਹਨਾਂ ਦਾ ਮਾਲਕ ਦੀ ਕਿਰਪਾ ਨਾਲ ਬਹੁਤ ਵੱਡੀ ਕਿਰਪਾ ਇਹਨਾਂ ਦੇ ਤਾਂ। ਇੱਕ ਸੌ ਛੱਤੀ ਆ ਜਾਓ ਜੀ, ਅੱਠਵਾਂ ਨੰਬਰ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਓ ਹੋ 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 ਹੋ। ਇਹਦੀਆਂ ਮੁੱਛਾਂ ਨੂੰ ਜੇ ਨੰਬਰ ਦੇਣੇ ਹੁੰਦੇ ਤਾਂ ਮੈਂ ਮੇਰੇ ਹਿਸਾਬ ਨਾਲ ਪਹਿਲੇ ਹੀ ਦੇ ਦੇਣਾ ਸੀ। ਹਾਂ, ਟੁੱਟ ਪੈਣੇ ਆ। ਹਾਂ, ਤੇ ਹਾਂਜੀ, ਇੱਕ ਸੌ ਛੱਤੀ ਨੰਬਰ ਆ ਗਿਆ ਜੀ ਅੱਠਵੇਂ ਤੇ। ਇਹ ਕਿਹਦੀ ਹੈ ਜੀ? ਐਮ ਉਨੱਤੀ, ਐਮ ਉਨੱਤੀ ਹਰਿਆਣੇ ਦਾ ਬੋਲਦਾ ਜੀ ਸਰਕਾਰੀ। ਐਮ ਉਨੱਤੀ ਦੀ ਹੈ ਜੀ ਇਹ। ਸੱਤਵਾਂ ਆ ਜਾਓ ਜੀ, ਇੱਕ ਸੌ ਪਚਵੰਜਾ ਵਾਲਾ, ਇੱਕ ਸੌ ਪਚਵੰਜਾ ਸੱਤਵਾਂ। ਹਾਂਜੀ, ਪਿੰਡ ਕਿਹੜਾ ਜੀ? ਫਤਿਹਗੜ੍ਹ ਪੰਜ ਗਰਾਈਆਂ ਬਾਈ ਉਹਨਾਂ ਦਾ ਪਿੰਡ।
ਆਹ ਨਾ ਹੋਵੇ ਬਲੀ ਵਧਣੀ ਦੀ ਕਿਤੇ।
ਨਾ ਅਰਸ਼ਦੀਪ ਸੰਧੂ ਦੀ ਆ ਬਾਈ ਦੀ, ਫਤਿਹਗੜ੍ਹ ਪੰਜ ਗਰਾਈਆਂ। ਆ ਜਾ ਬਾਈ, ਸੱਤਵਾਂ ਇੱਕ ਸੌ ਪਚਵੰਜਾ। ਹਾਂਜੀ, ਇੱਕ ਸੌ ਪਚਵੰਜਾ ਸੱਤਵਾਂ ਨੰਬਰ ਹੈ ਜੀ। ਇਹ ਕਿਹਦੀ ਆ? ਹਾਂਜੀ, ਸ਼ਾਹ ਬਾਲਕੀਆ ਹਰਿਆਣਾ, ਸ਼ਾਹ ਬਾਲਕੀਆ ਹਰਿਆਣਾ।
ਸ਼ਾਮ ਵਾਲ ਕੇ ਵਾਲੀ।
ਕਿਉਂ, ਓਨਰ ਕੌਣ ਆ? ਓਨਰ ਕੌਣ ਆ? ਸ਼ਿਵ ਕੁਮਾਰ। ਸ਼ਿਵ ਕੁਮਾਰ ਦੀ ਆ। ਸ਼ਿਵ ਕੁਮਾਰ ਫਿਰਦਾ ਹਜੇ ਹੱਥ ਲਾਉਂਦਾ। ਛੇਵਾਂ ਨੰਬਰ ਆ ਜਾਓ, ਛਿਆਨਵੇਂ ਨੰਬਰ। ਆ ਜਾ ਫਿਰ, ਟੁੱਟ ਪੈਣਾ ਤੈਨੂੰ ਵੀ ਨਾਲ ਹੀ। ਸ਼ਿਵ ਕੁਮਾਰ ਡੇਢ ਗਏ ਤਾਂ ਦੋ ਲੈ ਗਿਆ ਫੁੱਲ। ਹਾਂਜੀ, ਦੋਨਾਂ ਭੂਆ ਭਤੀਜੀ ਹੈ, ਇੱਕੋ ਹੀ ਖੂਨ ਹੈ। ਬਸ ਬਸ, ਕੋਈ ਨਾ ਕੋਈ ਨਾ। ਐਮ ਚਾਰ ਸੌ ਤਰਵੰਜਾ ਦੀ ਆ।
माँ ने वर्ल्ड रिकॉर्ड, इंडिया रिकॉर्ड बनाया था पंद्रहवें सूए में, साढ़े इक्कीस किलो दूध और छियानवे फैट रही।
ਇਹਦੀ ਮਾਂ ਨੇ ਵਰਲਡ ਰਿਕਾਰਡ ਬਣਾਇਆ ਸੀ ਪੰਦਰਵੇਂ ਸੂਏ ਦੇ ਵਿੱਚ,
साढ़े इक्कीस किलो दूध।
ਸਾਢੇ ਇੱਕੀ ਕਿਲੋ ਦੁੱਧ ਤੇ
डॉक्टर इंद्रजीत जी स्पेशल आए थे इसकी माँ को देखने के लिए मेरे घर।
ਵਾਹ, ਬਹੁਤ ਬਹੁਤ ਬਾਈ ਮੁਬਾਰਕਾਂ ਸੱਜਣਾ। ਇਹ ਛੇਵੇਂ ਤੇ ਆ ਗਈ। ਪੰਜਵਾਂ ਆ ਜਾਓ ਜੀ, ਦਸ ਇਕਾਹਠ। ਪੰਜਵਾਂ ਦਸ ਇਕਾਹਠ ਆ ਜਾਓ ਜੀ, ਦਸ ਇਕਾਹਠ।
ਇੱਕ ਜ਼ੀਰੋ ਛੇ ਇੱਕ ਆ ਜਾਓ। ਦਸ ਇਕਾਹਠ ਵਾਲੇ, ਇਹ ਕਿਹਦੀ ਹੈ ਜੀ? ਹਾਂਜੀ, ਇਹ ਰੁਸਤਮ ਗਤੌਲੀ, ਰੁਸਤਮ ਗਤੌਲੀ ਦੀ ਬੱਚੀ ਹੈ ਜੀ। ਆ ਲਓ ਜੀ, ਦਸ ਇਕਾਹਠ ਪੰਜਵੇਂ ਨੰਬਰ ਤੇ ਆਈ ਹੈ ਜੀ। ਤੇ ਚੌਥੇ ਵਾਲਾ ਬਾਈ, ਚੌਥੇ ਵਾਲਾ ਜੀ ਦਸ ਇਕਾਨਵੇਂ, ਚੌਥੇ ਵਾਲੇ ਦਸ ਇਕਾਨਵੇਂ, ਇਕਾਨਵੇਂ ਚੌਥੇ ਵਾਲੇ ਆਓ ਜੀ, ਦਸ ਇਕਾਨਵੇਂ। ਆ ਲਓ ਜੀ, ਇਹ ਕਿਹਦੀ ਬੱਚੀ ਆ ਇਹ ਜੀ? ਅੱਛਾ ਜੀ, ਕੇ ਬੀ ਸੀ ਦਾ। ਬਹੁਤ ਮੁਬਾਰਕਾਂ ਜੀ। ਹਾਂਜੀ, ਸਾਢੇ ਅੱਠ ਮਹੀਨੇ ਦੀ ਗੱਭਣ ਵੀ ਹੈ, ਸੂਣ ਵਾਲੀ ਆ। ਤੁਸੀਂ ਦੇਖ ਲਓ, ਬੱਚੀ ਸੂਣ ਵਾਲੀ ਆ। ਤੇ ਬਸ ਐ ਨਾ ਕਰੋ, ਬਾਹਲੇ ਚੱਕਰਾਂ 'ਚ ਨਾ ਪਾਓ। ਤੇ ਤੀਜਾ ਜੀ ਆਓ, ਪੰਜ ਸੌ ਛੇ, ਤੀਜੇ ਨੰਬਰ ਵਾਲਾ ਆਓ, ਪੰਜ ਸੌ ਛੇ ਆਓ ਬਈ। ਮੁਬਾਰਕਾਂ ਸੱਜਣੋ ਬਹੁਤ ਬਹੁਤ। ਚਲੋ ਖੜਿਆਂ ਦਾ ਮੁੱਲ ਪੈ ਗਿਆ ਤੁਹਾਡਾ, ਤੁਹਾਡੀਆਂ ਖੱਲੀਆਂ ਸੌਖੀਆਂ ਨਿਕਲ ਜਾਣਗੀਆਂ। ਇਹ ਕਿਹਦੀ ਆ? ਚੌਦਾਂ ਸੱਤਰ ਦਸ ਸਰਕਾਰੀ ਸੀਮਨ ਹੈ। ਬੀੜ ਰੌਕੇ ਪਿੰਡ ਦਾ ਉਹਦਾ ਗੁਆਂਢੀ, ਤਾਂ ਸਾਡੀਆਂ ਵੀ ਖੱਲੀਆਂ ਨਿਕਲ ਗਿਆ ਫਿਰ ਤਾਂ ਹੈ। ਪ੍ਰੀਤ ਆਪਣੇ ਗੁਆਂਢੀ ਲੈ ਗਏ।
ਗੋਰਾ ਗੋਰਾ ਬਾਈ ਬੀੜ ਰੌਕੇ ਵਾਲਾ।
ਅੱਛਾ ਗੋਰਾ, ਇਹਨਾਂ ਦੇ ਪਿੰਡ ਘੋੜਾ ਵੀ ਗਿਆ ਇੱਕ, ਉਹਦੀ ਵੀ ਬਣਾਉਣੀ ਪੈਣੀ ਆ ਵੀਡੀਓ, ਕਈ ਵਾਰੀ ਗੇੜੇ ਮਾਰ ਹਟਿਆ ਮੇਰੇ ਕੋਲੇ। ਦੂਜਾ ਨੰਬਰ ਆ ਜਾਓ ਫਿਰ ਵੀ ਮੈਨੂੰ ਦਸ ਬਾਰਾਂ। ਆਹ ਸੇ ਮੁੰਡੇ, ਓਏ ਹੋਏ ਓ ਮੇਰੇ ਰੱਬਾ, ਇਹ ਲੈ ਕੇ ਜਿੱਤ ਕੇ। ਪਤਾ ਪੁੱਤ ਕਿਹਦੀ ਆ ਇਹ? ਪਤਾ ਇਹ ਬਜਰੰਗ ਦੀ ਆ, ਬਜਰੰਗੀ ਲਜਵਾਨਾ, ਬਜਰੰਗੀ ਲਜਵਾਨਾ ਹਰਿਆਣੇ ਦਾ ਬੁੱਲ ਆ।
ਕੀ ਵਾਲੀ।
ਤੇ ਇਹ ਵੀ ਹਰਿਆਣੇ ਤੋਂ ਹੀ ਆਈ ਆ ਇਹ। ਯਾਰ ਮੁੰਡਿਆਂ ਨੇ ਕਮਾਲ ਕਰਤੀ, ਨਿੱਕੀ ਨਿੱਕੀ ਉਮਰ ਦੇ ਮੁੰਡੇ ਦੇ ਪਹਿਲੇ ਵਾਲੇ ਨੂੰ ਬਾਜ ਮਾਰ ਲਗੇ ਤੇ ਸਰਦਾ ਆ ਗਿਆ ਇਹ ਤੋਂ ਬਿਨਾਂ। ਇੱਕ ਸੌ ਤੇਈ ਨੰਬਰ, ਇੱਕ ਸੌ ਤੇਈ। ਆਹ ਦੇਖ ਆਉਂਦਾ ਪੰਪਾ ਪੰਪਾ ਤੇ ਪਹਿਲੇ ਨੰਬਰ ਤੇ ਆਇਆ ਭਾਈ ਇੱਕ ਸੌ ਤੇਈ। ਇਹ ਕਿਹਦੀ ਆ? ਇਹ ਯੋਗਰਾਜ ਝੋਟੇ ਦੀ ਹੈ ਭਾਈ, ਇਹ ਯੋਗਰਾਜ ਦੀ ਆ। ਤੇ ਸਿੰਗੀ ਸੁੰਗੀ ਬੜੀ ਬਾਈ ਹੈ। ਗੱਲਬਾਤ ਕਿਹੜੇ ਪਿੰਡ ਹੈ ਇਹ? ਖੂਨਣ ਕਲਾਂ, ਖੂਨਣ ਕਲਾਂ ਦੇ ਆ। ਆ ਮੁਕਤਸਰ ਜ਼ਿਲ੍ਹਾ ਖੂਨਣ ਕਲਾਂ। ਹਾਂ, ਉੱਥੇ ਦੇ ਘੋੜਿਆਂ ਵਾਲੇ ਵੀ ਮਸ਼ਹੂਰ ਹੈ। ਤੇ ਗਿਆ ਸੀ ਮੈਂ ਤੇਰੇ ਪਿੰਡ ਕੇ ਨਾ। ਆ ਲੋ ਬਈ, ਆ ਆ ਗਈ ਪਹਿਲੇ ਨੰਬਰ ਤੇ ਝੋਟੀ ਵੱਲੋਂ। ਹਾਂ, ਝੋਟੀ ਵੀ ਝੋਟੀ ਆ ਬਾਈ, ਆਈ ਨਹੀਂ ਗੱਲ ਚਾਰ ਸਪੇਰੇ ਇੱਕੋ ਜਿਹੀ ਪਈ ਆ, ਨਾ ਕੋਈ ਮਾਸ ਫਾਲਤੂ ਆ ਤੇ ਨਾ ਘੱਟ ਆ ਕਿਸੇ ਪਾਸਿਓਂ, ਨਾ ਪਤਾ ਲੱਗਦਾ ਝੋਟਾ ਤੇ ਨਾ ਪਤਾ ਲੱਗਦਾ ਝੋਟੀ ਆ।
ਲਓ ਵੀ ਦੋਸਤੋ, ਇਹ ਝੋਟੀ ਆਈ ਆ ਪਹਿਲੇ ਨੰਬਰ ਤੇ, ਯੋਗਰਾਜ ਵਨ ਕਰਮਵੀਰ ਵਨ ਦੀ ਹੈਗੀ। ਬਹੁਤ ਸੋਹਣੀ ਝੋਟੀ ਹੈਗੀ।
ਮਿਹਨਤ ਕੀਤੀ ਵੀ ਬੰਦਿਆਂ ਨੇ। ਆ ਲਓ ਜੀ ਰਿਜ਼ਲਟ, ਆ ਲਓ ਜੀ। ਧੰਨਵਾਦ ਬਹੁਤ ਬਹੁਤ ਸੱਜਣੋ, ਤੁਸੀਂ ਬਹੁਤ ਇੰਤਜ਼ਾਰ ਕੀਤਾ। ਤੇ ਇਧਰਲੇ ਪਾਸੇ ਝੋਟੇ ਖੜੇ ਆ ਮੱਲੂ। ਹਾਂ ਸਰ, ਝੋਟੇ ਆ ਜਾਲ ਦੇ ਨਾਲ ਲਾ ਲਾ ਕੇ ਖੜਾ ਲਓ ਬਈ ਸਾਰੇ, ਸਾਰੇ ਜਾਲ ਦੇ ਨਾਲ ਲਾ ਲਾ ਕੇ ਖੜਾ ਲਓ। ਖੜਾਉਣੇ ਕਿਹੜੇ ਨੀਲੀ ਰਾਵੀ ਵਾਲਾ ਦਾ ਵੀ ਹੋ ਗਿਆ ਭੜੇਕਾ।
ਲਓ ਵੀ ਇਹਦੀ ਬਾਡੀ ਬਣਤਰ ਦੇਖ ਲਓ ਤੁਸੀਂ, ਯੋਗਰਾਜ ਕਰਮਵੀਰ ਵੰਨ ਦੀ ਝੋਟੀ ਫਸਟ ਆਈ ਹੈਗੀ।
ਤੇ ਸਾਢੇ ਅੱਠ ਵਜੇ ਗਾਈਆਂ ਦੀ ਚਵਾਈ ਆ ਮੱਲੋ ਅੱਜ ਸਾਢੇ ਅੱਠ ਵਜੇ।
ਅੱਸੀ ਨੱਬੇ ਝੋਟੀਆਂ ਸੀਗੀਆਂ, ਉਹਨਾਂ ਦੇ ਵਿੱਚੋਂ ਇਹ ਝੋਟੀ ਫਸਟ ਆਈ ਹੈਗੀ।
ਹੁਣ ਗਾਈਆਂ ਦੀ ਚਵਾਈ ਆ, ਦੇਖ ਕੇ ਜਾਇਓ ਸਾਢੇ ਅੱਠ ਵਜੇ, ਉਹ ਵੀ ਕੰਮ।
ਬਾਡੀ ਬਣਤਰ ਦੇਖ ਸਕਦੇ ਹੋ ਤੁਸੀਂ ਇਹਦੀ।
ਹਾਂਜੀ, ਆ ਗਿਆ, ਆ ਗਿਆ, ਆ ਗਿਆ, ਬੋਲ।
ਕਿਹੜਾ ਪਿੰਡ ਆ ਬਈ?
ਖੁੰਨਣ ਕਲਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਬਾਈ।
ਠੀਕ ਆ, ਤੇ ਉਮਰ ਕਿੰਨੀ ਬਈ ਇਹਦੀ?
ਇਹ ਛੱਬੀ ਮਹੀਨੇ ਦੀ ਬਾਈ।
ਤੇ ਗੱਭਣ ਵੀ ਆ? ਗੱਭ- ਤਿੰਨ ਮਹੀਨਿਆਂ ਦੀ ਗੱਭਣ ਹੈਗੀ।
ਹਾਂ, ਤਿੰਨ ਮਹੀਨੇ ਦੀ ਪ੍ਰੈਗਨੈਂਟ। ਹਾਂਜੀ ਬਾਈ।
ਠੀਕ ਆ, ਗੱਭਣ ਕਿਹੜੇ ਬੁੱਲ ਤੋਂ ਹੈਗੀ?
ਗੱਭਣ ਇਹ ਕੋਹੇ ਨੂਰ ਤੋਂ ਬਾਈ।
ਕੋਹਿਨੂਰ ਲక్ష్ਮੀ ਵਾਲਿਆਂ ਤੋਂ।
ਹਾਂਜੀ ਹਾਂਜੀ, ਯੋਗਰਾਜ ਦੀ, ਯੋਗਰਾਜ ਦੀ।
ਆਪ ਇਹ ਯੋਗਰਾਜ ਕਰਮਵੀਰ ਵੰਨ ਦੀ ਆ ਨਾ? ਠੀਕ ਆ ਬਾਈ। ਲਓ ਵੀ ਦੇਖ ਸਕਦੇ ਹੋ, ਬਹੁਤ ਸੋਹਣੀ ਝੋਟੀ ਆ ਦੋਸਤੋ। ਇਹ ਚੈਂਪੀਅਨ ਬਣੀ ਆ ਅੱਸੀ ਪਚਾਸੀ ਕੱਟੀਆਂ ਨੂੰ ਹਰਾ ਕੇ।
ਇਹ ਝੋਟੀ ਫਸਟ ਆਈ ਹੈ।